ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਉਹ ਕੌਮ ਦੀ ਅਗਵਾਈ ਕਰਦਾ ਹੈ ਪਰਿਵਾਰ, ਦਿੱਲੀ ਤਖਤ ਨਾਲ ਲੜ ਰਿਹਾ ਉਹ ਪਰਿਵਾਰ, ਮਿਨਿਸਟਰੀਆਂ ਠੁਕਰਾ ਰਿਹਾ ਅੱਜ ਵੀ। ਪੰਜਾਬ ਦੀਆਂ ਹੱਕੀ ਮੰਗਾਂ ਵਾਸਤੇ, ਦੇਸ਼ ਵਾਸਤੇ, ਬੰਦੀ ਸਿੰਘਾਂ ਵਾਸਤੇ ਜੇ ਕੋਈ ਲੜਦੀ ਆ ਉਹ ਜਮਾਤ ਹੈ Shiromaniakalidal, ਨਾਲ ਖੇਤਰੀ ਪਾਰਟੀ ਵੀ ਕਹਿ ਲਓ ਤੇ ਕੌਮ ਦੀ ਜੁਝਾਰੂ ਜਥੇਬੰਦੀ ਵੀ ਕਹਿ ਲਓ। ਬੀਜੇਪੀ ਵੀ ਖੁਸ਼ ਹੈ, ਆਮ ਆਦਮੀ ਵੀ ਖੁਸ਼ ਹੈ, ਕਾਂਗਰਸ ਵੀ ਖੁਸ਼ ਹੈ। ਪੰਥਕ ਇਸ਼ੂ ਦੇ ਉੱਪਰ ਜੋ ਰੌਲਾ ਰੱਪਾ ਪੈ ਰਿਹਾ, ਸਾਨੂੰ ਨਵੇਂ ਨਵੇਂ ਨਾਂ ਦੇ ਕੇ, ਨਵੇਂ ਨਵੇਂ ਟੈਗ ਦੇ ਕੇ ਕੌਮ ਨੂੰ ਗੁੰਮਰਾਹ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ।
ਗਿਆਨੀ ਹਰਪ੍ਰੀਤ ਸਿੰਘ ਜਗ੍ਹਾ ਜਗ੍ਹਾ ਤੇ ਕਹਿ ਰਹੇ ਨੇ ਕਿ ਸਿੱਖ ਸਿਧਾਂਤ ਦੀ ਪਾਲਣਾ ਨਹੀਂ ਹੋ ਰਹੀ।
ਆਪ ਮੰਨਦੇ ਆ ਕਿ ਪਤਿਤ ਮੁੱਖ ਮੰਤਰੀ ਮੈਂ ਅਰਦਾਸ ਨਹੀਂ ਕਰ ਸਕਦਾ, ਮੇਰੀ ਮਜਬੂਰੀ ਹੈ। ਰਾਘਵ ਚੱਢੇ ਦੇ ਤੁਰ ਕੇ ਗਏ, ਆਪ ਮਹਿਸੂਸ ਕਰਦੇ ਆ ਕਿ ਅਕਾਲ ਤਖਤ ਸਾਹਿਬ ਦੀ ਗਰਿਮਾ ਨੂੰ ਨੁਕਸਾਨ ਹੋਇਆ, ਕਿ ਅਕਾਲ ਤਖਤ ਸਾਹਿਬ ਤੋਂ ਅਪੀਲ ਆਈ ਹੈ, ਹੁਕਮ ਆਈ ਹੈ ਕਿ ਚਲੋ ਹੁਣ ਨਿਕਲ ਜਾਈਏ ਘਰਾਂ ਚੋਂ। 10-10 ਰੁਪਈਆਂ ਦਾ ਦਸਵੰਧ ਕੱਢ ਕੇ, 10-10 ਰੁਪਈਆਂ ਦੀ ਜਿੱਥੇ ਆਪਦੀ ਕਿਰਤ ਦੇ ਵਿੱਚੋਂ ਪਰਚੀ ਕਟਾ ਰਹੀ ਹੈ ਸਿੱਖ ਸੰਗਤ, ਤੇਲ ਫੂਕ ਕੇ ਪਿੰਡ ਪਿੰਡ ਜਾ ਕੇ ਪਰਚੀ ਕਟਾ ਰਹੇ, ਮਿਹਨਤ ਕਰ ਰਹੀ ਹੈ ਕੰਮ ਛੱਡ ਕੇ, ਤੇ ਉਹਨੂੰ ਇਹ ਬੋਗਸ ਕਹਿ ਰਹੇ ਆ 32 ਲੱਖ ਗੁਰਸਿੱਖ ਨੂੰ। ਸੰਵਿਧਾਨਕ ਰੂਲ ਆ ਜੋ ਪਰਚੀ ਦਾ ਸਾਰਾ, ਉਹ ਸੰਵਿਧਾਨ ਮੁਤਾਬਕ ਕੱਟ, ਕਿਉਂਕਿ ਸਿੰਘ ਸਾਹਿਬ ਨੇ ਇਹ ਵੀ ਕਿਹਾ ਨਾ ਕਿ ਸੰਵਿਧਾਨ ਮੁਤਾਬਕ, ਹੁਣ ਨਵਾਂ ਸੰਵਿਧਾਨ ਤਾਂ ਬਣਾ ਨਹੀਂ ਸਕਦਾ ਨਾ ਅਕਾਲੀ ਦਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC News ਤੇ ਮੈਂ ਹਾਂ ਰਵਿੰਦਰ ਮੀਤ। ਅੱਜ ਕੱਲ ਪੰਜਾਬ ਦੀਆਂ ਫਿਜ਼ਾਵਾਂ ਦੇ ਵਿੱਚ ਬਹੁਤ ਸਾਰੇ ਪੰਥਕ ਮਸਲੇ ਚੱਲ ਰਹੇ ਨੇ। ਇਹਨਾਂ ਮਸਲਿਆਂ ਦੇ ਉੱਤੇ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਹੋਣਗੇ GurpreetSinghJhabbar, SGPCMember, ਅਤੇ ਸਮਝਾਂਗੇ ਆਖਿਰਕਾਰ ਜੋ ਸਿਨੈਰੀਓ ਚੱਲ ਰਿਹਾ ਪੰਥਕ ਇਸ਼ੂ ਨੂੰ ਲੈ ਕੇ, ਇਹਦੇ ਪਿੱਛੇ ਸੱਚ ਕੀ ਹੈਗਾ ਤੇ ਲਗਾਤਾਰ ਜਿਸ ਤਰੀਕੇ ਦੇ ਵਿਵਾਦ ਖੜੇ ਹੋ ਰਹੇ ਨੇ ਜਾਂ ਖੜੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਲੈ ਕੇ ਇਹਨਾਂ ਦੇ ਕੀ ਵਿਚਾਰ ਨੇ। ਝੱਬਰ ਸਾਹਿਬ, ਬੜੇ ਸਾਰੇ ਇਸ਼ੂ ਅੱਜ ਕੱਲ ਪੰਥਕ ਤੌਰ ਦੇ ਉੱਤੇ ਸਾਹਮਣੇ ਆ ਰਹੇ ਨੇ। ਸਭ ਤੋਂ ਵੱਡਾ ਇਸ਼ੂ ਤਾਂ ਅੱਜ ਕੱਲ ਇਹੀ ਹੈ, 7 ਮੈਂਬਰੀ ਕਮੇਟੀ ਨੂੰ ਲੈ ਕੇ ਬੜੇ ਸਾਰੇ ਸਵਾਲ ਕੀਤੇ ਜਾ ਰਹੇ ਨੇ, ਮੈਂਬਰਸ਼ਿਪ ਮੁਹਿੰਮ ਨੂੰ ਲੈ ਕੇ ਅੱਜ ਕੱਲ ਬੜੇ ਸਵਾਲ ਕੀਤੇ ਜਾ ਰਹੇ ਨੇ, ਅਕਾਲ ਤਖਤ ਦੀ ਮਾਨ ਮਰਿਆਦਾ ਨੂੰ ਲੈ ਕੇ ਬੜੇ ਸਾਰੇ ਸਵਾਲ ਕੀਤੇ ਜਾ ਰਹੇ ਨੇ। ਕੀ ਲੱਗਦਾ ਹੈ ਇਹ ਚੱਲ ਕੀ ਰਿਹਾ?
ਧੰਨਵਾਦ ਜੀ ਮੀਤ ਜੀ। ਮੈਂ ਸਮਝਦਾ ਜੇ ਤਾਂ ਕੋਈ ਵੀ ਵਿਵਾਦ ਮਸਲਾ ਹੱਲ ਕਰਨ ਦੀ ਨੀਅਤ ਨਾਲ ਉਸਾਲਿਆ ਜਾਵੇ ਤਾਂ ਉਹ ਕੋਈ ਮਾੜਾ ਨਹੀਂ ਹੁੰਦਾ, ਚੰਗਾ ਹੁੰਦਾ। ਹਰ ਇੱਕ ਕੌਮ ਵਾਸਤੇ ਲਾ ਲਓ, ਸੂਬੇ ਵਾਸਤੇ ਲਾ ਲਓ, ਲੋਕਾਂ ਵਾਸਤੇ ਲਾ ਲਓ, ਵਧੀਆ ਗੱਲ ਹੁੰਦੀ ਹੈ। ਪਰ ਜੇ ਵੇਖੀਏ ਜਿਸ ਤਰ੍ਹਾਂ ਜੋ ਕੁਝ 7 ਮਹੀਨਿਆਂ ਤੋਂ ਚੱਲ ਰਿਹਾ, ਜਿਸ ਕਰਕੇ ਦਿੱਲੀ ਸਰਕਾਰ ਵੀ ਖੁਸ਼ ਹੈ, ਪੰਜਾਬ ਸਰਕਾਰ ਵੀ ਖੁਸ਼ ਹੈ, ਚਾਹੇ ਅੱਡੋ ਅੱਡ ਪਾਰਟੀਆਂ ਦੀਆਂ ਸਰਕਾਰਾਂ ਨੇ ਦੋਨੇ, ਚਾਹੇ ਵਿਰੋਧੀ ਧਿਰ ਹੈ ਪੰਜਾਬ ਦੇ ਵਿੱਚ ਕਾਂਗਰਸ ਜਮਾਤ, ਉਹ ਵੀ ਖੁਸ਼ ਹੈ। ਕਹਿਣ ਦਾ ਭਾਵ ਬੀਜੇਪੀ ਵੀ ਖੁਸ਼ ਹੈ, ਆਮ ਆਦਮੀ ਵੀ ਖੁਸ਼ ਹੈ, ਕਾਂਗਰਸ ਵੀ ਖੁਸ਼ ਹੈ। ਪੰਥਕ ਇਸ਼ੂ ਦੇ ਉੱਪਰ ਜੋ ਰੌਲਾ ਰੱਪਾ ਪੈ ਰਿਹਾ, ਕਲੀਅਰ ਹੈ ਕਿ ਉਹਨਾਂ ਵੱਲੋਂ ਇਹ ਬਵਾਲ ਤੇ ਇੱਕ ਇਹ ਫਾਇਦਾ ਲੈ ਰਹੇ ਹੈ ਕਿ ਜੋ ਚਾਹੁੰਦੇ ਸੀ ਕਿ ਪੰਜਾਬ ਵਾਸਤੇ, ਕੌਮ ਵਾਸਤੇ, ਪੰਜਾਬ ਦੀਆਂ ਹੱਕੀ ਮੰਗਾਂ ਵਾਸਤੇ, ਦੇਸ਼ ਵਾਸਤੇ, ਬੰਦੀ ਸਿੰਘਾਂ ਵਾਸਤੇ ਜੇ ਕੋਈ ਲੜਦੀ ਹੈ ਉਹ ਜਮਾਤ ਹੈ Shiromaniakalidal, ਨਾਲ ਖੇਤਰੀ ਪਾਰਟੀ ਵੀ ਕਹਿ ਲਓ ਤੇ ਕੌਮ ਦੀ ਜੁਝਾਰੂ ਜਥੇਬੰਦੀ ਵੀ ਕਹਿ ਲਓ, ਉਹ ਲੜਦੀ ਹੈ। ਇਹ ਤੋਂ ਅੱਜ ਤੋਂ ਨਹੀਂ, ਪਹਿਲੇ ਦਿਨ ਤੋਂ ਮੀਤ ਜੀ ਜੇ ਹਿਸਟਰੀ ਜਾਓਗੇ, ਇਤਿਹਾਸ ਦੇ ਵਿੱਚ ਜਾਓਗੇ ਨਾ, ਸਾਡੇ ਕੋਲ ਤਾਂ ਗੁਰੂ ਸਾਹਿਬਾਨ ਦੀਆਂ ਉਦਾਹਰਨਾਂ ਹੈਗੀਆਂ ਸਮੇਂ ਦੀਆਂ, ਉਸ ਤੋਂ ਬਾਅਦ ਅਗਲੇ ਸਮਿਆਂ ਦੀਆਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਹੈਗੀਆਂ ਨੇ, ਤੇ ਉਸ ਤੋਂ ਬਾਅਦ ਤੇ ਆਹ ਨਵੀਂ ਜੋ 47 ਤੋਂ ਬਾਅਦ ਕਿਸ ਤਰ੍ਹਾਂ ਇਸ ਪੰਜਾਬ ਦੀਆਂ ਹੱਕੀ ਮੰਗਾਂ ਵਾਸਤੇ Shiromaniakalidal ਦੇ ਜੁਝਾਰੂ ਆਗੂ ਵਰਕਰ ਜੇਲ੍ਹਾਂ ਕੱਟਦੇ ਸੀ, ਸੰਘਰਸ਼ ਕਰਦੇ, ਡਾਂਗਾਂ ਖਾਂਦੇ ਸੀ, ਇੱਥੋਂ ਤੱਕ ਸ਼ਹੀਦੀਆਂ ਪ੍ਰਾਪਤ ਕਰਦੇ ਸੀ। ਪਰ ਪੰਜਾਬ ਦੇ ਲੋਕ ਇਹ ਵੇਖ ਕੇ ਕਿ ਸਾਡੀ ਰਾਜਸੀ ਸ਼ਕਤੀ ਹੈ ਤਾਂ ਵੋਟਾਂ ਪਾ ਦਿੰਦੇ ਸੀ, ਵੋਟਾਂ ਪਾ ਕੇ ਸਰਕਾਰ ਬਣਾ ਲੈਂਦੇ ਸੀ। ਪਰ ਇਹ ਦਿੱਲੀ ਜਿਹੜੀ ਤਖਤ ਨੂੰ ਬਾਬਰ ਨੂੰ ਜਾਬਰ ਕਹਿਣਾ ਬਰਦਾਸ਼ਤ ਨਹੀਂ ਹੋ ਰਿਹਾ, ਸਰਬੱਤ ਦੇ ਭਲੇ ਦਾ ਕਾਰਜ ਬਰਦਾਸ਼ਤ ਨਹੀਂ ਹੋ ਰਿਹਾ, ਤੇ ਉਹ ਤੋੜ ਦਿੰਦੀ ਸੀ। ਕਿਤੇ ਧਾਰਮਿਕ ਭਾਵਨਾ ਭੜਕਾ ਕੇ, ਕਿਤੇ ਸਮੁੱਚੀ ਲੀਡਰਸ਼ਿਪ 'ਚ ਪਾੜਾ ਪਾ ਕੇ, ਜਿਵੇਂ ਹੁਣ ਪਿਆ ਹੋਇਆ ਐ ਪਾੜਾ ਪਾ ਕੇ ਤੋੜ ਦਿੰਦੀ ਸੀ। 97 ਤੱਕ ਇਹ ਦੌਰ ਚੱਲਿਆ, 97 ਤੱਕ। ਉਸ ਤੋਂ ਬਾਅਦ ਪੜ੍ਹਿਆ ਲਿਖਿਆ ਆਗੂ ਸਰਦਾਰ ਸੁਖਬੀਰ ਸਿੰਘ ਬਾਦਲ ਕਿ ਕਿਸ ਤਰ੍ਹਾਂ ਆਪਣੇ ਬਜ਼ੁਰਗਾਂ ਨਾਲ, ਵਡੇਰਿਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਿਆ, ਤਾਂ 97 ਤੋਂ ਲੈ ਕੇ 2 ਤੱਕ ਪਹਿਲੀ ਗੱਲ 5 ਸਾਲ ਲਗਾਤਾਰ ਸਰਕਾਰ ਚਲਾਈ। ਤੋੜਨ ਦੀਆਂ ਕੋਸ਼ਿਸ਼ਾਂ ਬਹੁਤ ਹੋਈਆਂ, ਲੀਡਰਸ਼ਿਪ ਉਦੋਂ ਵੀ ਪੱਟੀ ਗਈ, ਭਨਿਆਰਾਂ ਵਾਲਾ ਨੂਰ ਮਹਿਲੀਆ ਕਾਂਡ ਉਦੋਂ ਵੀ ਕੀਤੇ ਗਏ ਧਰਮ ਭਾਵਨਾ ਤੇ, ਪਰ 5 ਸਾਲ ਕੱਲੀ ਸਰਕਾਰ ਨਹੀਂ ਚਲਾਈ, ਇੱਕ ਨਿਵੇਕਲੀਆਂ ਪੈੜਾਂ ਪਾਈਆਂ ਸੰਗਤ ਦਰਸ਼ਨ ਦੇ ਰੂਪ ਦੇ ਵਿੱਚ, ਤੇ ਮੋਟਰਾਂ ਦਾ ਕਿਸਾਨਾਂ ਦੇ ਲਾਉਣੀਆਂ ਤੇ ਮੋਟਰਾਂ ਦੇ ਬਿੱਲ ਮਾਫ ਕਰਨੇ ਜਾਂ ਹੋਰ ਨਵੀਆਂ ਨਵੀਆਂ, ਮੇਰਾ ਕਹਿਣ ਦਾ ਭਾਵ ਸਕੀਮਾਂ ਪਾਲਿਸੀਆਂ ਲੈ ਕੇ ਆਂਦੀਆਂ ਪੰਜਾਬ ਨੂੰ ਡਿਵੈਲਪ, ਵੱਡੇ ਵੱਡੇ ਉਦਯੋਗ ਕਾਰਖਾਨੇ, ਮਤਲਬ ਬਹੁਤ ਕੁਝ ਤੁਸੀਂ ਬਾਅਦ ਹਿਸਟਰੀ ਹੈ।
ਝੱਬਰ ਸਾਹਿਬ, ਤੁਸੀਂ ਬੜੀ ਤਾਰੀਫ ਕਰ ਰਹੇ ਹੋ, ਲੇਕਿਨ ਸੋਸ਼ਲ ਮੀਡੀਆ ਤੇ ਤੁਹਾਡੇ ਬਾਰੇ ਵੀ ਕਿਹਾ ਜਾਂਦਾ ਕਿ ਤੁਸੀਂ ਇੱਕ ਪਰਿਵਾਰ ਦੇ ਬੰਦੇ ਹੋ।
ਤੇ ਬਹੁਤ ਭੇਜਦੇ ਆ ਪਾਰਲੀਮੈਂਟ ਦੇ ਵਿੱਚ, ਜੇ ਗੱਲ ਕਰਦੀ ਹੈ ਬੀਬੀ ਹਰਸਿਮਰਤ ਕੌਰ ਬਾਦਲ ਕਰਦੀ ਹੈ ਬੰਦੀ ਸਿੰਘਾਂ ਦੀ ਗੱਲ, ਇੱਥੇ ਗੱਲ ਹੁੰਦੀ ਹੈ ਕਿਸਾਨਾਂ ਦੀ, ਵਪਾਰੀਆਂ ਦੀ, ਮਜ਼ਦੂਰਾਂ ਦੀ, ਤੇ ਇੱਥੇ ਸਾਨੂੰ ਪਰਿਵਾਰ ਦਾ ਉਹ ਸਟੈਂਡ ਖਿਆਲ ਦੇ ਵਿੱਚ ਹੈ ਕਿ ਜਦੋਂ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਦੇ ਵਾਰੰਟ ਸੁਪਰੀਮ ਕੋਰਟ ਵੱਲੋਂ ਭੇਜਤੇ ਤਾਂ ਇਸ ਪਰਿਵਾਰ ਦਾ ਮੁਖੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਸਰਕਾਰ ਟੁੱਟ ਜੇ, ਪਰ ਅਸੀਂ ਇੱਕ ਸਿੱਖ ਨੂੰ ਜਿਹਨੇ ਕੌਮ ਦੇ ਭਾਵਨਾਵਾਂ 'ਚ ਬਹਿ ਕੇ ਕੌਮ ਦੀ ਅਣਖ ਇੱਜ਼ਤ ਗੈਰਤ ਵਾਸਤੇ ਪੁਰਾਤਨ ਇਤਿਹਾਸ ਨੂੰ ਦੁਹਰਾਉਂਦੇ ਹੋਏ ਕੁਰਬਾਨੀ ਕੀਤੀ ਹੈ, ਤੇ ਉਸ ਤੋਂ ਬਾਅਦ ਜੋ ਜੋ ਲੜਾਈਆਂ ਲੜੀਆਂ ਤੇ ਜੋ ਜੋ ਪੈੜਾ, ਮੇਰਾ ਕਹਿਣ ਦਾ ਭਾਵ ਕਬੱਡੀ ਵਰਲਡ ਕੱਪ ਤੇ ਇੱਥੇ ਮੁੱਖ ਮੰਤਰੀ ਤੀਰਥ ਯਾਤਰਾ, ਏਅਰਪੋਰਟ, ਸੜਕਾਂ, ਜਦੋਂ ਰੋਡ ਤੋਂ ਅਸੀਂ ਲੰਘਦੇ ਹਾਂ ਨਾ, ਵੇਖਦੇ ਹਾਂ ਆਊਟਲੈਟ, ਵੇਖਦੇ ਹਾਂ ਕੈਫੇ, ਤਾਂ ਸਾਨੂੰ ਯਾਦ ਆਉਂਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵਾਅਦਾ ਕੀਤਾ ਸੀ ਕਿ ਮੈਂ ਕੈਲੀਫੋਰਨੀਆ ਬਣਾ ਦੂੰਗਾ। ਉਸ ਤੋਂ ਬਾਅਦ ਇੱਕ ਇੱਟ ਨਹੀਂ ਲੱਗੀ, ਇੱਕ ਸੜਕ ਨਹੀਂ ਬਣੀ। ਹਾਂ, ਜੇ 17 ਤੋਂ ਬਾਅਦ ਸੜਕਾਂ ਬਣਦੀਆਂ, ਏਅਰਪੋਰਟ ਬਣਦੇ ਤੇ ਸਕੂਲ, ਕਾਲਜ, ਯੂਨੀਵਰਸਿਟੀਆਂ, ਹਸਪਤਾਲ ਬਣਦੇ, ਤਾਂ ਅਸੀਂ ਮੰਨਦੇ ਕਿ ਸਰਕਾਰਾਂ ਦੇ ਕੰਮ ਹੁੰਦੇ ਆ। ਪਰ ਜੋ ਪੈੜਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਲੀਡਰਸ਼ਿਪ ਨੇ, ਸਰਦਾਰ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਪਾਈਆਂ ਨੇ, ਜੋ ਨਿਮਰਤਾ ਉਹਨਾਂ ਦੇ ਵਿੱਚ, ਇਹ ਨਹੀਂ ਪਾ ਸਕੇ। ਮੇਰਾ ਕਹਿਣ ਦਾ ਭਾਵ, ਅਸੀਂ ਪਰਿਵਾਰ ਦੇ ਗੁਲਾਮ ਨਹੀਂ। ਹਾਂ, ਉਹ ਕੌਮ ਦੀ ਅਗਵਾਈ ਕਰਦਾ ਹੈ ਪਰਿਵਾਰ, ਦਿੱਲੀ ਤਖਤ ਨਾਲ ਲੜ ਰਿਹਾ ਉਹ ਪਰਿਵਾਰ, ਮਿਨਿਸਟਰੀਆਂ ਠੁਕਰਾ ਰਿਹਾ ਅੱਜ ਵੀ, ਅੱਜ ਵੀ ਮਿਨਿਸਟਰੀਆਂ ਦੇਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਠੁਕਰਾ ਰਹੇ ਹੈ। ਸਾਨੂੰ ਉਹ ਉਹਨਾਂ ਦਾ ਸਿਧਾਂਤ ਪਿਆਰਾ ਹੈ ਕਿ ਆਗੂ ਦੀ ਯੋਗਤਾ ਹੁੰਦੀ ਹੈ ਕਿ ਹਰ ਇੱਕ ਪੱਖ ਤੋਂ ਆਗੂ ਯੋਗ ਹੈ, ਤਾਂਹੀਓ ਦਿੱਲੀ ਤਖਤ ਮੈਂ ਕਿਹਾ ਚਿੜਿਆ ਹੋਇਆ। ਇਸ ਕਰਕੇ ਠੀਕ ਹੈ, ਸਾਨੂੰ ਨਵੇਂ ਨਵੇਂ ਨਾਂ ਦੇ ਕੇ, ਨਵੇਂ ਨਵੇਂ ਟੈਗ ਦੇ ਕੇ ਕੌਮ ਨੂੰ ਗੁੰਮਰਾਹ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ।
ਗਿਆਨੀ ਹਰਪ੍ਰੀਤ ਸਿੰਘ ਜਗ੍ਹਾ ਜਗ੍ਹਾ ਤੇ ਕਹਿ ਰਹੇ ਨੇ ਕਿ ਸਿੱਖ ਸਿਧਾਂਤ ਦੀ ਪਾਲਣਾ ਨਹੀਂ ਹੋ ਰਹੀ।
ਜੋ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਿਲਾਫ ਸ੍ਰੀ ਅਕਾਲ ਤਖਤ ਸਾਹਿਬ, Shiromaniakalidal ਪ੍ਰਤੀ ਜ਼ਹਿਰ ਉਗਲ ਰਹੇ ਹੈ, ਕਿਉਂਕਿ ਸਾਡੀਆਂ ਡਿਊਟੀਆਂ, ਸਾਨੂੰ ਲੋਕਾਂ ਨੇ ਚੁਣਿਆ ਸੀ, ਪੰਥ ਦੇ ਸੇਵਾਦਾਰ ਹਾਂ, ਇੱਕ ਇੱਕ ਸਿੱਖ ਨੇ ਵੋਟ ਪਾ ਕੇ ਭੇਜਿਆ ਗਿਆ ਕਿ ਉਹ ਸੰਸਥਾਵਾਂ, ਅਸੀਂ ਗੁਰੂ ਘਰ ਦੇ ਕੂਕਰ ਹਾਂ। ਪਰ ਜੋ ਉਹਨਾਂ ਦੀਆਂ ਆਦਤਾਂ ਨੇ, ਸੁਭਾਅ ਆ ਕਿ ਹਰ ਇੱਕ ਮਸਲੇ ਨੂੰ ਨਿੱਜੀ ਲੈ ਜਾਣਾ ਹਰ ਇੱਕ, ਪਰ ਮੈਂ ਓਨਾ ਨੀਵਾਂ ਨਹੀਂ ਜਾ ਸਕਦਾ ਜਿੰਨਾ ਉਹ ਜਾਂਦੇ ਨੇਗੇ। ਕਿ ਅਕਾਲ ਤਖਤ ਸਾਹਿਬ ਦੀ ਜਥੇਦਾਰ ਦੀ ਪਦਵੀ ਬਹੁਤ ਵੱਡੀ ਹੁੰਦੀ ਹੈ। ਆਪ ਮੰਨਦੇ ਹੈ ਕਿ ਪਤਿਤ ਮੁੱਖ ਮੰਤਰੀ ਮੈਂ ਅਰਦਾਸ ਨਹੀਂ ਕਰ ਸਕਦਾ, ਮੇਰੀ ਮਜਬੂਰੀ ਹੈ। ਰਾਘਵ ਚੱਢੇ ਦੇ ਤੁਰ ਕੇ ਗਏ, ਆਪ ਮਹਿਸੂਸ ਕਰਦੇ ਆ ਕਿ ਅਕਾਲ ਤਖਤ ਸਾਹਿਬ ਦੀ ਗਰਿਮਾ ਨੂੰ ਨੁਕਸਾਨ ਹੋਇਆ। ਆਪ ਸਾਰੇ ਸਿੱਖ ਕੌਮ ਨੂੰ ਪਤਾ ਹੈ, ਆਪ ਮੰਨਦੇ ਆ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਫਸੀਲ ਤੇ ਜੋ ਇਹਨਾਂ ਨੇ ਕੀਤਾ, ਪੰਜ ਪਿਆਰਿਆਂ ਨੇ ਕਿਹਾ ਕਿ ਮਰਿਆਦਾ ਦੀ ਉਲੰਘਣਾ ਕੀਤੀ, ਮਰਿਆਦਾ ਦਾ ਘਾਣ ਕੀਤਾ। ਪਰ ਫਿਰ ਵੀ ਜੋ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਦੇ ਕਹਿਣ ਤੇ ਢਾਂਚਾ ਭੰਗ ਕਰਕੇ ਨਵੀਂ ਮੈਂਬਰਸ਼ਿਪ ਭਰਤੀ ਸ਼ੁਰੂ ਕੀਤੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਨੇ ਸਰਾਹਨਾ ਕੀਤੀ ਕਿ ਵਧੀਆ ਉਪਰਾਲਾ ਤੁਹਾਡਾ, ਬਹੁਤ ਵਧੀਆ, ਸਾਰੇ ਮਤਲਬ ਹੋਰ ਸੂਬਿਆਂ ਦੇ ਵਿੱਚ, ਪੰਜਾਬ ਦੇ ਵਿੱਚ ਵੀ, ਤੇ ਉਹਨੂੰ ਵੀ ਬੋਗਸ ਕਹਿ ਦੇਣਾ। ਤੇ ਇੱਥੋਂ ਤੱਕ ਕਿ ਗੁਰਸਿੱਖ ਪੱਤਰਕਾਰ ਨੇ ਕੱਲ੍ਹ ਅੰਮ੍ਰਿਤਸਰ ਦੇ ਸਵਾਲ ਕੀਤਾ ਕਿ ਕੀ ਅਕਾਲ ਤਖਤ ਸਾਹਿਬ ਦੇ ਅਪੀਲ ਤੇ, ਹੁਕਮ ਤੇ, ਸੰਦੇਸ਼ ਤੇ ਜਾਂ ਹੋਕੇ ਤੇ ਤੁਹਾਨੂੰ ਵਿਸ਼ਵਾਸ ਨਹੀਂ? ਤੇ ਇਹ ਬੰਦਾ ਕਹਿੰਦਾ ਕਿ ਜਿਹੜੇ ਚਾਰ ਪਤਿਤ ਕਹਿ ਰਹੇ ਆ ਜਾਂ ਮਨਮੁਖ ਕਹਿ ਰਹੇ ਆ, ਜੇ ਗੁਰੂ ਵਾਲੇ ਨਹੀਂ ਕਿ ਉਹਨਾਂ ਨੇ ਰੱਦ ਕਰਤੀ। ਇੱਕ ਪਾਸੇ ਸਿੱਖ ਕਹਿ ਰਿਹਾ ਕਿ ਅਕਾਲ ਤਖਤ ਸਾਹਿਬ ਤੋਂ ਅਪੀਲ ਆਈ ਹੈ, ਹੁਕਮ ਆਈ ਹੈ ਕਿ ਚਲੋ ਹੁਣ ਨਿਕਲ ਜਾਈਏ ਘਰਾਂ ਚੋਂ, 10-10 ਰੁਪਈਆਂ ਦਾ ਦਸਵੰਧ ਕੱਢ ਕੇ 10-10 ਰੁਪਈਆਂ ਦੀ ਜਿੱਥੇ ਆਪਦੀ ਕਿਰਤ ਦੇ ਵਿੱਚੋਂ ਪਰਚੀ ਕਟਾ ਰਹੀ ਹੈ ਸਿੱਖ ਸੰਗਤ, ਤੇਲ ਫੂਕ ਕੇ ਪਿੰਡ ਪਿੰਡ ਜਾ ਕੇ ਪਰਚੀ ਕਟਾ ਰਹੇ, ਮਿਹਨਤ ਕਰ ਰਹੀ ਹੈ ਕੰਮ ਛੱਡ ਕੇ, ਤੇ ਉਹਨੂੰ ਇਹ ਬੋਗਸ ਕਹਿ ਰਹੇ ਆ 32 ਲੱਖ ਗੁਰਸਿੱਖ ਨੂੰ, 32 ਲੱਖ ਸਿੱਖਾਂ ਨੂੰ ਬੋਗਸ ਨਹੀਂ।
ਬੋਗਸ ਨਹੀਂ ਹੋ ਰਹੀ।
ਬਿਲਕੁਲ ਜੀ, ਸਾਰਾ ਰਿਕਾਰਡ ਹੈ, ਅਕਾਲੀ ਦਲ ਦੇ ਦਫ਼ਤਰ ਜਾ ਰਿਹਾ, ਉੱਥੇ ਜਾ ਕੇ ਵੇਖਿਆ ਹੁਣ ਜਿਹੜੇ ਸ਼ੱਕੀ ਲੋਕ ਨੇ ਉਹ ਜਾ ਕੇ ਕਲੀਅਰ, ਕਿਉਂਕਿ ਇਸੇ ਕਰਕੇ ਤਾਂ ਵਿਧਾਨ ਸਿੰਘ ਸਾਹਿਬ ਨੇ ਇਹ ਵੀ ਲਿਖਿਆ ਸੀ ਨਾ ਕਿ ਨਹੀਂ, ਸੰਵਿਧਾਨ ਮੁਤਾਬਕ
ਸਾਰਿਆਂ ਦੇ ਆਧਾਰ ਕਾਰਡ ਲਏ ਜਾ ਰਹੇ ਆ ਸਹੀ ਸੰਵਿਧਾਨਿਕ ਜੋ ਮੈਂਬਰਸ਼ਿਪ ਦੇ ਸੰਵਿਧਾਨ ਹੈ,
ਸੰਵਿਧਾਨਕ ਰੂਲ ਆ ਜੋ ਪਰਚੀ ਦਾ ਸਾਰਾ, ਉਹ ਸੰਵਿਧਾਨ ਮੁਤਾਬਕ ਕੱਟ, ਕਿਉਂਕਿ ਸਿੰਘ ਸਾਹਿਬ ਨੇ ਇਹ ਵੀ ਕਿਹਾ ਨਾ ਕਿ ਸੰਵਿਧਾਨ ਮੁਤਾਬਕ, ਹੁਣ ਨਵਾਂ ਸੰਵਿਧਾਨ ਤਾਂ ਬਣਾ ਨਹੀਂ ਸਕਦਾ ਨਾ ਅਕਾਲੀ ਦਲ, ਦੇਸ਼ ਦੇ ਕਾਨੂੰਨ ਮੁਤਾਬਕ ਜੋ ਸੰਵਿਧਾਨ ਹੈ, ਸਿੰਘ ਸਾਹਿਬ ਨੇ ਇਹ ਅਕਾਲੀ ਦਲ ਦੇ ਐਕਟ ਜੋ ਪਾਰਟੀ ਦਾ ਐਕਟ ਹੁੰਦਾ ਉਸ ਮੁਤਾਬਕ।
ਉਹੀ ਪੁਰਾਣਾ ਜਿਹੜਾ ਸੰਵਿਧਾਨ SGPC act ਤੇ ਗੱਲ ਕਰ ਰਹੇ ਸੀ।
ਤੁਸੀਂ ਆਪ ਕਹਿ ਰਹੇ ਹੋ ਕਿ ਮੇਰੇ ਕੋਲੇ ਪ੍ਰਧਾਨ ਸ਼੍ਰੋਮਣੀ ਕਮੇਟੀ ਸਮੁੱਚੀ ਅੰਤਰਿਮ ਕਮੇਟੀ ਆਈ ਹੈ ਕਿ ਮੁੱਖ ਮੰਤਰੀ ਦੇ ਵਿਆਹ ਦੇ ਵਿੱਚ ਮਰਿਆਦਾ ਦੀ ਉਲੰਘਣਾ ਹੋਈ ਹੈ। ਤੁਹਾਡੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਲਾਸ਼ੀ ਹੋ ਜੇ ਹਿਸਟਰੀ 'ਚ ਪਹਿਲੀ ਵਾਰ ਤੁਹਾਡੇ ਰਾਜ ਦੇ ਵਿੱਚ ਵਿਆਹ ਦੀ, ਪਰ ਯਾਰੀ ਕਰਕੇ ਤੁਸੀਂ ਬੋਲ ਨਹੀਂ ਸਕੇ।
ਇਹ ਭਗਵੰਤ ਮਾਨ ਮੁੱਖ ਮੰਤਰੀ ਦੇ ਵਿਆਹ ਦੀ ਗੱਲ ਕਰ ਰਹੇ
ਤੁਹਾਡੇ ਸੇਵਾ ਦੌਰਾਨ ਹਰਮੰਦਰ ਸਾਹਿਬ ਦੇ ਅੰਦਰ ਬੇਅਦਬੀ ਹੋ ਜੇ ਤੇ ਤੁਸੀਂ ਬੋਲ ਨਾ ਸਕੋ, ਮੁੱਖ ਮੰਤਰੀ ਨਾਲ ਯਾਰੀ ਹੈ। ਤੁਹਾਡੇ ਰਾਜ ਦੌਰਾਨ NSA ਲੱਗ ਜੇ ਤੇ ਤੁਹਾਨੂੰ ਜੇ ਕੌਮ ਨੇ ਬੇਨਤੀਆਂ ਕੀਤੀਆਂ ਕਿ ਕੌਮ ਨੂੰ ਬੁਲਾਓ ਬੁਲਾਓ, ਤਾਂ ਜੇ ਅਕਾਲ ਤਖਤ ਸਾਹਿਬ ਤੁਸੀਂ ਤੁਹਾਡੇ ਖਿਲਾਫ ਭੱਦਾ ਟਵੀਟ ਕੀਤਾ ਮੁੱਖ ਮੰਤਰੀ ਨੇ, ਤਾਂ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਵਰਗੇ ਸੈਂਕੜੇ ਆਗੂ ਤੋਂ ਹੱਕ 'ਚ ਬੋਲਣਾ ਹੱਕ ਤੁਹਾਡਾ, ਸਾਡੀ ਤੁਹਾਡੀ ਫੌਜ ਆ, ਅੱਜ ਵੀ ਫੌਜ ਆ, ਬੋਲੇ ਨਹੀਂ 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 ਬੋਲੇ ਤੇ ਪਰ ਤੁਸੀਂ ਹੋਕਾ ਦੇਤਾ ਗੁੱਸੇ ਚ ਆ ਕੇ ਮੁੱਖ ਮੰਤਰੀ ਟਵੀਟ ਕਿਉਂ ਕੀਤਾ?
ਉਹ ਤਾਂ ਕਹਿੰਦੇ ਡਰਾਉਂਦੇ ਆ ਸਾਨੂੰ।
ਪਰ 2 ਦਿਨ ਪਹਿਲਾਂ ਜਦੋਂ ADGP intelligence ਆ ਗਿਆ ਤੇ ਕਿ ਨਹੀਂ ਜੀ ਪੂਰੀ ਕੌਮ ਨੂੰ ਨਾ ਬੁਲਾਓ, ਗਿਣਵੇਂ ਬੰਦੇ ਬੁਲਾ ਲਓ, ਤੁਸੀਂ ਬਦਲ ਗਏ। ਤੁਹਾਨੂੰ ਕਿਹਾ ਵੀ ਕੌਮ ਨੂੰ ਬੁਲਾਓ, ਕੌਮ ਨੂੰ ਆਉਣ ਦਿਓ। ਤੁਸੀਂ ਜੋ ਭਾਵਨਾਵਾਂ ਗੁੱਸਾ ਸੀ ਸਰਕਾਰਾਂ ਪ੍ਰਤੀ, ਦਿੱਲੀ ਤੇ ਪੰਜਾਬ ਤਖਤ ਪ੍ਰਤੀ ਸਿੱਖ ਕੌਮ ਦਾ, ਤੁਸੀਂ ਠੰਡਾ ਪਾਤਾ ਉਹਦੀ ਕਿ ਨਹੀਂ ਜੀ ਗਿਣਵੇਂ ਬੰਦੇ ਆ, ਕਿ ਜਦੋਂ ਤੁਹਾਡੇ ਕੋਲੇ ADGP ਆ ਗਿਆ, ਮਤਲਬ ਇੰਟੈਲੀਜੈਂਸੀ ਦਾ।
ਪਰ ਤੁਸੀਂ ਝੱਬਰ ਸਾਹਿਬ ਇਹ ਦੱਸ ਦਿਓ, ਉਹਨਾਂ ਦਾ ਤਾਂ ਸਨਮਾਨ ਹੋ ਰਿਹਾ ਕਈ ਜਗ੍ਹਾ ਤੇ, ਉਹਨਾਂ ਦੇ ਸਨਮਾਨ ਦੀਆਂ ਸਰੋਪਿਆਂ ਦੀਆਂ ਬੜੀਆਂ ਫੋਟੋਆਂ ਆ ਰਹੀਆਂ ਕਹਿੰਦੇ ਤੇ ਸੋਸ਼ਲ ਮੀਡੀਆ ਤੇ ਉੱਪਰ।
ਨਹੀਂ ਨਹੀਂ, ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਤਾਕਤਾਂ ਲੱਗੀਆਂ ਹੋਈਆਂ। ਤੁਸੀਂ ਹੁਣ ਕੱਲਾ ਇਹ ਨਹੀਂ, ਸਿੱਖ ਵਿਰੋਧੀ ਤਾਕਤਾਂ ਦਾ ਸਮੁੱਚਾ IT cell ਇਹਨਾਂ ਨੂੰ ਬੂਸਟ ਕਰਦੇ ਲੱਗਿਆ ਹੋਇਆ ਸੀ, ਪਰ ਅੱਜ ਇਹਨਾਂ ਨੂੰ ਨਹੀਂ, ਰਾਹ ਇਹੀ ਹੈ ਕਿ ਸਿੱਖ ਰਾਜਨੀਤੀ ਨੂੰ ਕਮਜ਼ੋਰ ਕਰੋ, ਡੈਮੇਜ ਕਰੋ, ਉਲਝਾ ਕੇ ਰੱਖੋ।
ਕਿਹੜੀਆਂ ਤਾਕਤਾਂ? ਕਿਉਂ, ਕੀ ਰਾਜਸੀ ਲਾਭ ਕੀ ਫਿਰ?
ਅਕਾਲੀ ਸਿਆਸਤ ਤਕੜੀ ਹੋ ਕੇ, ਖੇਤਰੀ ਪਾਰਟੀ ਤਕੜੀ ਹੋ ਕੇ ਕੌਮ ਦੀ, ਪੰਜਾਬ ਦੀ, ਪੰਥ ਦੀ ਲੜਾਈ ਨਾ ਲੜ ਸਕੇ ਇਹ ਤਖਤਾਂ ਖਿਲਾਫ, ਤਾਂ ਹੀ ਉਹਨਾਂ ਨੂੰ ਇਸ ਧਾਰਮਿਕ ਤੌਰ ਤੇ ਇੱਥੇ ਉਲਝਾ ਕੇ ਰੱਖੋ।
ਧਾਮੀ ਸਾਹਿਬ ਅਸਤੀਫਾ ਦੇ ਗਏ। ਅਸਤੀਫਾ ਦੇਣ ਤੋਂ ਬਾਅਦ ਹਾਲਾਂਕਿ ਚਲੋ ਜੋ ਇੱਕ ਪ੍ਰੋਸੈਸ ਹੁੰਦਾ ਹੈ, ਜੋ ਸੰਵਿਧਾਨਿਕ ਪ੍ਰੋਸੈਸ ਹੈ, ਉਹ ਕੀਤਾ ਗਿਆ,
ਧਾਮੀ ਸਾਹਿਬ ਤਾਂ ਵਕੀਲ ਨੇ, ਪੜ੍ਹੇ ਲਿਖੇ ਨੇ, ਉਹਨਾਂ ਦੇ ਪੁਰਾਣਾ ਹਿਸਟਰੀ ਇਤਿਹਾਸ ਤੁਸੀਂ ਵੇਖ ਲਓ ਪੰਥ ਵਾਸਤੇ, ਸਮਾਜ ਵਾਸਤੇ, ਕੌਮ ਵਾਸਤੇ, ਤੇ ਹੁਣ ਵੀ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਨਵੀਆਂ ਦੋ ਅਕੈਡਮੀਆਂ ਵੀ ਖੋਲ੍ਹੀਆਂ ਗਈਆਂ, ਤੁਸੀਂ ਵੇਖਿਓ ਆਉਣਾ ਚਾਹੀਦਾ, ਤੇ ਧਰਮ ਪ੍ਰਚਾਰ ਦੇ ਖੇਤਰ ਦੇ ਵਿੱਚ ਵੀ।
ਆਉਣਾ ਚਾਹੀਦਾ ਉਹਨੂੰ, ਮਤਲਬ ਉਹਨਾਂ ਨੂੰ ਵਾਪਸ।
ਪਰ ਤੇ ਇੱਕ ਜਿਹੜੀ ਆ 7 ਮੈਂਬਰੀ ਕਮੇਟੀ ਮੈਂ ਗੱਲ ਕਰ ਰਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ ਕਿ ਤੁਸੀਂ ਨਿਗਰਾਨੀ ਕਰੋ, ਭਰਤੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਤੇ ਤੁਸੀਂ ਨਿਗਰਾਨ ਕਮੇਟੀ ਬਣਾਈ ਸੀ ਤੇ ਧਾਮੀ ਸਾਹਿਬ ਲਾਏ ਸੀ ਚੇਅਰਮੈਨ। 2 ਤਰੀਕ ਤੋਂ ਬਾਅਦ ਇਹ ਲੋਕਾਂ ਨੇ ਤੁਸੀਂ ਵੇਖੀ ਆ, ਪਹਿਲੀ ਗੱਲ ਤਾਂ ਸ੍ਰੀ ਅਕਾਲ ਤਖਤ ਸਾਹਿਬ ਦਾ ਪਹਿਲਾ ਫਲਸਫਾ, ਪਹਿਲਾ ਸਿਧਾਂਤ ਕਿ ਅੰਮ੍ਰਿਤ ਛਕੋ ਗੁਰੂ ਵਾਲੇ ਬਣੋ। ਪੁਰਾਣੀ ਲੀਡਰਸ਼ਿਪ ਨੂੰ ਇਸ ਕਰਕੇ ਸੇਵਾ ਲਾਈ ਸੀ ਨਾ ਕਿ ਤੁਸੀਂ ਸਿੱਖੀ ਫਲਸਫੇ ਤੇ ਖਰੇ ਨਹੀਂ ਉਤਰ ਰਹੇ।
ਪਰ ਇਹ ਲੋਕਾਂ ਨੂੰ ਸੇਵਾ ਮਾਨ ਦਿੱਤਾ ਸੀ ਸਿੰਘ ਸਾਹਿਬਾਨ ਨੇ, ਬੜੇ ਸਨਮਾਨਯੋਗ ਸਿੰਘ ਸਾਹਿਬ ਨੇ ਸਨਮਾਨ ਦਿੱਤਾ ਸੀ, ਵਰਲਡ ਚੋਂ 7 ਚੁਣੇ ਆ। ਪਹਿਲਾ ਗੱਲ ਸੀ ਬੱਚਿਆਂ ਸਮੇਤ ਪਰਿਵਾਰਾਂ ਸਮੇਤ ਗਲ 'ਚ ਪੱਲੇ ਪਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂਦੇ ਕਿ ਸਾਨੂੰ ਗੁਰੂ ਵਾਲੇ ਬਣਾਓ, ਅੰਮ੍ਰਿਤ ਛਕਾਓ। ਪਰ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਗੁਰੂ ਸਿਧਾਂਤ ਤੇ ਪਹਿਰਾ ਨਹੀਂ ਦਿੱਤਾ, ਸਿੱਖੀ ਫਲਸਫੇ ਤੇ ਪਹਿਰਾ ਨਹੀਂ ਦਿੱਤਾ, ਤਾਂ ਅੱਜ ਇਸ ਕਰਕੇ ਇਹ ਨਿਕੰਮੀ ਸਾਬਤ ਹੋ ਰਹੀ ਹੈ ਨਾ। ਪਹਿਲੀ ਗੱਲ ਸਿੰਘ ਸਾਹਿਬ ਕਹਿ ਰਹੇ ਨੇ ਕਿ ਬਿਆਨਬਾਜ਼ੀ ਨਾ ਕਰੋ। ਸਿੰਘ ਸਾਹਿਬ ਨੂੰ ਕਹਿਣਾ ਪੈ ਗਿਆ ਆਪ ਗਿਆਨੀ ਰਘਵੀਰ ਸਿੰਘ ਜੀਆਂ ਨੂੰ ਕਿ ਭਾਈ ਕਮੇਟੀ ਦੀ ਕੋਈ ਮਰਿਆਦਾ ਹੁੰਦੀ ਹੈ, ਕੋਈ ਨਿਯਮ ਹੁੰਦੇ ਆ, ਜਿੱਥੇ ਜੀ ਕਰਦਾ ਮੋਬਾਈਲ ਲੈ ਕੇ ਬਹਿ ਜਾਂਦੇ ਹੋ। ਆਪਣੇ ਬੱਚਿਆਂ ਨੂੰ ਗੁਰਮਤਿ ਨਾਲ ਨਹੀਂ ਜੋੜ ਸਕਦੇ, ਦੂਜਿਆਂ ਨੂੰ ਗੁਰਮਤਿ ਦਾ ਕਿਵੇਂ ਸਿਧਾਂਤ ਸਿਖਾਉਣਗੇ ਲੋਕ? ਸੋ ਇਸ ਕਰਕੇ ਮੇਰਾ ਕਹਿਣ ਦਾ ਭਾਵ ਇਹ ਕਸਵੱਟੀ
ਯਾਨੀ ਕਿ ਤੁਸੀਂ ਕਹਿੰਦੇ ਆ ਕਿ ਇਹ ਪੰਥ ਦੀ ਲੜਾਈ ਕਰਨ ਦੇ ਯੋਗ ਹੀ ਹੈ ਨਹੀਂ ਕਿ ਤੁਸੀਂ।
ਨਹੀਂ ਜੀ, ਇਹ ਤਾਂ ਨਿੱਜੀ ਪੈ ਗਿਆ, ਹਉਮੈ 'ਚ ਪੈ ਗਏ। ਧਾਮੀ ਬਡੂੰਗਰ ਸਾਹਿਬ ਨੇ ਕੀ ਕਿਹਾ ਅਸਤੀਫੇ ਦੇ ਵਿੱਚ? ਸੀਨੀਅਰ ਮੋਸਟ ਨੇ ਅਸਤੀਫਾ ਦੇਤਾ, ਵੱਡੀਆਂ ਸੇਵਾਵਾਂ ਨੇ, ਸ਼੍ਰੋਮਣੀ ਕਮੇਟੀ ਪ੍ਰਧਾਨ ਵੀ ਰਹੇ ਨੇ ਤੇ ਵੱਡੀਆਂ ਸਰਕਾਰਾਂ ਸੇਵਾਵਾਂ ਵੀ ਰਹੀਆਂ, ਪੰਥ ਲਈ ਕਿਤਾਬਾਂ ਲਿਖ ਰਹੇ, ਵਿਦਵਾਨ ਨੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਸਾਹਿਬ। ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਵੀ ਅਸਤੀਫਾ ਦਿੱਤਾ।
ਕਹਿੰਦਾ ਕਿਸੇ ਸਿੱਟੇ ਤੱਕ ਨਹੀਂ ਪਹੁੰਚੀ ਇਹ ਕਮੇਟੀ, ਮਤਲਬ ਨਲਾਇਕ ਹੈ, ਕਿਸੇ ਸਿੱਟੇ ਤੱਕ ਨਹੀਂ ਪਹੁੰਚੀ। ਧਾਮੀ ਸਾਹਿਬ ਵੀ ਇਹੀ ਕਹਿ ਰਹੇ ਆ ਵੀ ਕਿਸੇ ਸਿਰੇ ਤੇ ਨਹੀਂ ਪਹੁੰਚਦੇ। ਮਤਲਬ ਬਿਆਨਬਾਜ਼ੀ ਭੈਣ ਸਤਵੰਤ ਕੌਰ ਵੀ ਹੈਗੀ ਹੈ ਸਾਡੀ ਸ਼ਹੀਦ ਪਰਿਵਾਰ ਦੇ ਵਿੱਚੋਂ, ਕਿਤੇ ਬੋਲਦੀ ਸੁਣੀ ਹੈ? ਐਡੀਆਂ ਵੱਡੀਆਂ ਕੁਰਬਾਨੀਆਂ, ਐਡੀਆਂ ਵੱਡੀਆਂ। ਪਰ ਇਹ ਕੁਝ ਲੋਕ ਵੀ ਇਕੱਲੇ ਚੌਧਰ ਵੱਲ ਚੱਲ ਪਏ ਤੁਸੀਂ ਵੀ ਸਾਨੂੰ ਪ੍ਰਧਾਨ ਜੀ ਬਣਾ ਦਿਓ, ਸਾਨੂੰ ਪ੍ਰਧਾਨ ਜੀ ਬਣਾ ਦਿਓ।
ਕਾਹਦਾ ਪ੍ਰਧਾਨ?
ਅਸੀਂ ਅਕਾਲੀ ਦਲ ਦਾ ਪ੍ਰਧਾਨ ਜੀ ਨਾ ਤਾਂ ਅਸੀਂ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਧਰਮ ਦੀ ਕਸਵੱਟੀ ਤੇ, ਵਿਕਾਸ ਦੀ ਕਸਵੱਟੀ ਤੇ, ਸਮਾਜ ਦੀ ਕਸਵੱਟੀ ਤੇ ਦਲੇਰਾਨਾ ਤੇ ਸਰਕਾਰਾਂ ਨਾਲ ਟੱਕਰ ਦੇਣ ਵਾਸਤੇ, ਉਹ ਤਾਂ ਅਸੀਂ ਉਤਰ ਨਹੀਂ ਸਕਦੇ, ਪਰ ਸਾਨੂੰ ਚੌਧਰ ਦੇ ਦਿਓ।
ਕਿਹਨੇ ਕਿਹਾ ਇਹ ਗੱਲ?
ਕਹਿੰਦੇ ਸਿਰਫ ਤੇ ਸਿਰਫ ਅਕਾਲੀ ਦਲ ਨੂੰ, ਪੰਜਾਬ ਨੂੰ, ਪੰਥ ਨੂੰ, ਕੌਮ ਨੂੰ, ਸਮਾਜ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਕਿਉਂਕਿ ਡਰ ਹੈ, ਡਰ ਹੈ। 17 ਦੇ ਵਿੱਚ ਝੂਠ ਬੋਲ ਕੇ ਸਰਕਾਰਾਂ ਬਣ ਗਈਆਂ, ਲੋਕ ਗੁੰਮਰਾਹ ਹੋ ਗਏ। 22 ਦੇ ਵਿੱਚ ਲੱਸੇਦਾਰ ਭਾਸ਼ਣ ਹੋਏ, ਨਵੀਂ ਬਦਲਾਅ ਦੇ, ਬੜੀ ਰਾਜਨੀਤੀ ਦੇ ਬਦਲਾਅ ਲਿਆਉਣ ਦੇ ਲੱਸੇਦਾਰ ਭਾਸ਼ਣ ਹੋਏ, ਲੋਕ ਗੁੰਮਰਾਹ ਹੋ ਗਏ। ਬੱਚੇ ਬੱਚੇ ਦੀ ਜ਼ੁਬਾਨ ਦੇ ਵਿੱਚ ਜਦੋਂ ਕੋਈ ਨਰੇਗਾ ਦੇ ਵਿੱਚ ਕੰਮ ਕਰ ਰਿਹਾ ਤਾਂ ਕਹਿੰਦਾ ਵੀ ਕਦੋਂ ਅਕਾਲੀ ਦਲ ਆਊਗਾ। ਜਦੋਂ ਕੋਈ ਦਫ਼ਤਰਾਂ 'ਚ ਕਚਹਿਰੀਆਂ ਦੇ ਵਿੱਚ ਗੱਲ ਕਰਦਾ ਕਿ ਕਦੋਂ ਵੋਟਾਂ ਆਉਣਗੀਆਂ, ਅਕਾਲੀ ਦਲ ਆਵੇ। ਜਦੋਂ ਕਿਸਾਨ ਖੇਤ ਦੇ ਵਿੱਚ ਕੰਮ ਕਰ ਰਿਹਾ, ਟਿਊਬਵੈੱਲ ਦੀ ਸੁੱਚ ਬਟਨ ਦੱਬ ਰਿਹਾ, ਹਰਿਆ ਭਰਿਆ ਪੰਜਾਬ ਵੇਖਦਾ, ਹਰੀਆਂ ਭਰੀਆਂ ਫਸਲਾਂ ਵੇਖਦਾ, ਤਾਂ ਉਹ ਸੋਚਦਾ ਕਦੋਂ ਅਕਾਲੀ ਦਲ ਆਊਗਾ, ਕਦੋਂ ਵੋਟਾਂ ਆਉਣਗੀਆਂ। ਫਿਰ ਇਸ ਕਰਕੇ ਇਹਨਾਂ ਦੀ ਡਿਊਟੀ ਲੱਗ ਗਈ ਕਿ ਤੁਸੀਂ ਅਕਾਲੀ ਸਿਆਸਤ ਨੂੰ, ਅਕਾਲੀ ਲੀਡਰਸ਼ਿਪ ਨੂੰ ਉਲਝਾ ਕੇ ਰੱਖੋ। 27 ਨੇੜੇ ਆ ਰਹੀ ਹੈ, ਲੋਕ ਚੁਣਨਾ ਚਾਹ ਰਹੇ ਹੈ, ਲੋਕ ਪਸੰਦ ਕਰ ਰਹੇ ਹੈ, ਲੋਕਾਂ ਨੂੰ ਪਤਾ ਹੈ ਕਿ ਸਾਡਾ ਇਹ ਲੋਕਾਂ ਨੇ ਬਹੁਤ ਵੱਡਾ ਨੁਕਸਾਨ ਕਰਤਾ, ਗੱਲਾਂ ਨਾਲ ਢਿੱਡ ਨਹੀਂ ਭਰਦਾ। ਇਸ ਕਰਕੇ ਵੀ ਲੋਕ ਅਕਾਲੀ ਦਲ ਨੂੰ ਚੁਣ ਰਹੇ ਹੈ। ਪਰ ਇਹ ਕਿੰਨਾ ਚਿਰ ਦੱਬਣਗੇ, ਕਿੰਨਾ ਦੇ ਵਿੱਚ ਨੁਕਸਾਨ ਕਰਨਗੇ? ਤਾਂ ਇੱਕ ਦਿਨ ਜ਼ਰੂਰ ਉਹ ਸੂਰਜ ਚੜੂਗਾ ਜਦੋਂ ਵਿਕਾਸ, ਡਿਵੈਲਪਮੈਂਟ, ਤਰੱਕੀ ਕੌਮ ਦੀ, ਪੰਜਾਬ ਦੀ, ਸਮਾਜ ਦੀ। ਇੱਥੇ ਤੁਸੀਂ ਵੇਖਿਆ ਨਾ, SYL ਦੇ ਮਤੇ ਰੱਦ ਕਰਕੇ ਜ਼ਮੀਨਾਂ ਜਿਹੜੀਆਂ ਐਕਵਾਇਰ ਕਰੀਆਂ ਸੀ ਲੋਕਾਂ ਨੂੰ ਵਾਪਸ ਕਰਤੀਆਂ। ਇਹ Shiromaniakalidal ਦੀ ਲੀਡਰਸ਼ਿਪ ਦੀ ਜੁਰਤ ਹੀ ਹੈ, ਹੋਰ ਨਹੀਂ ਕੋਈ ਕਰ ਸਕਦਾ।
ਹੁਣ ਇਹ ਜਿਹੜਾ ਮਸਲਾ ਬੜਾ ਗੰਭੀਰ ਮਸਲਾ ਹੈ, ਉਸ ਮਸਲੇ ਤੇ ਅਸੀਂ ਚਰਚਾ ਕਰੀ। ਹੋਰ ਜੋ ਖਬਰਾਂ ਹੈਗੀਆਂ ਉਹਦੇ ਲਈ ਤੁਸੀਂ ਜੁੜੇ ਰਹੋ PTC news ਦੇ ਨਾਲ।